ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੀ ਗਲਤ ਸੰਗਤ 'ਚ ਪੈਣ ਕਾਰਨ ਨਸ਼ੇ ਤੇ ਲੱਗ ਗਿਆ ਸੀ। ਦੋ ਸਾਲਾਂ ਤੋਂ ਚਿੱਟਾ ਵਰਤ ਰਿਹਾ ਸੀ, ਸੁਲਫਾ ਹੋ ਗਿਆ, ਇਹ ਲਾ ਲਓ ਤਕਰੀਬਨ ਸਾਰੀ ਕਰ ਲੈਂਦਾ ਸੀ।
ਹੂੰ। ਠੀਕ ਹੈ।
ਕਿਸੇ ਭਾਈਚਾਰੇ ਨੇ ਦੱਸਿਆ ਮੈਨੂੰ ਡਾਕਟਰ ਸਾਹਿਬ ਬਾਰੇ। ਮੈਂ ਡਾਕਟਰ ਸਾਹਿਬ ਲਵੇ ਆਇਆ, ਡਾਕਟਰ ਸਾਹਿਬ ਨੇ ਸਾਨੂੰ ਦਵਾਈਆਂ ਬਾਰੇ ਦੱਸਿਆ, ਡੋਜ਼ ਦਿੱਤੀ ਸਾਨੂੰ।
ਹੂੰ।
ਉਹ ਡੋਜ਼ ਦਾ ਕਾਰਨ ਅੱਜ ਮੈਂ ਦੋ ਹਫ਼ਤੇ ਹੋ ਗਏ ਕੋਈ ਚਿੱਟਾ, ਕੋਈ ਕੁਛ, ਕੋਈ ਵੀ ਨਸ਼ਾ ਨਹੀਂ ਵਰਤ ਰਿਹਾ, ਨਾ ਤੋੜ, ਕੋਈ ਤਕਲੀਫ, ਕੁਛ ਵੀ ਨਹੀਂ ਜੀ।
ਕੋਈ ਤਕਲੀਫ ਨਹੀਂ ਹੈ।
ਹਾਂਜੀ, ਕੋਈ ਛੋਟੇ ਤੋਂ ਲੈ ਕੇ ਕੋਈ ਵੱਡਾ ਤੱਕ ਸਭ ਕੁਝ ਛੱਡ ਦਿੱਤਾ ਹੈ।
ਠੀਕ ਹੈ ਜੀ। ਸਾਡੇ ਕਾਕਾ ਜੀ ਦੋ ਸਾਲਾਂ ਤੋਂ ਕਰ ਰਹੇ ਸੀ, ਚਿੱਟੇ ਦਾ ਨਸ਼ਾ ਲੈ ਰਹੇ ਸੀਗੇ, ਸੁਲਫਾ, ਸਿਗਰੇਚਰ ਦੇ ਕੈਪਸੂਲ, ਹੋਰ ਵੀ ਕਈ ਪ੍ਰਕਾਰ ਦੇ ਨਸ਼ੇ ਵਰਤਦੇ ਸੀ, ਕੋਈ ਨਸ਼ੇ ਛੱਡੇ ਨਹੀਂ ਸੀ ਲਾ ਲਓ। ਪਰ ਹੁਣ ਦੋ ਹਫ਼ਤੇ ਤੋਂ ਸਾਡੇ ਕੋਲ ਆ ਰਹੇ ਨੇ, ਮੈਡੀਸਨ ਲੈ ਰਹੇ ਨੇ, ਆਯੁਰਵੈਦਿਕ ਮੈਡੀਸਨ ਦਿੱਤੀ ਹੈ ਇਹਨਾਂ ਨੂੰ। ਬਿਨਾਂ ਕਿਸੇ ਤੋੜ ਤਕਲੀਫ ਤੋਂ ਸਾਰੇ ਨਸ਼ੇ ਛੱਡ ਚੁੱਕੇ ਨੇ, ਬਹੁਤ ਖੁਸ਼ ਨੇ, ਪਰਿਵਾਰ ਬਹੁਤ ਖੁਸ਼ ਹੈ ਤੇ ਦਿੱਕਤ ਕੋਈ ਨਹੀਂ ਆਈ ਇਹਨਾਂ ਨੂੰ। ਤੁਸੀਂ ਵੀ ਜੇ ਤੁਹਾਡੇ ਕੋਈ ਆਲੇ ਦੁਆਲੇ ਭੈਣ ਭਰਾ ਜੋ ਵੀ ਸੁਣਦੇ ਹੋ, ਤੁਸੀਂ ਜਿੰਨੇ ਗਰੁੱਪਾਂ ਨਾਲ ਤੁਸੀਂ ਜੁੜੇ ਹੋਏ ਹੋ, ਸਾਰੇ ਗਰੁੱਪਾਂ 'ਚ ਵੀਡੀਓ ਪਾਓ ਤਾਂ ਕਿ ਆਪਾਂ ਵੱਧ ਤੋਂ ਵੱਧ ਬੱਚਿਆਂ ਦੀ, ਵੱਧ ਤੋਂ ਵੱਧ ਲੋਕਾਂ ਦੀ ਜ਼ਿੰਦਗੀ ਆਪਾਂ ਬਚਾ ਸਕੀਏ ਤੇ ਉਹਨਾਂ ਦੇ ਪਰਿਵਾਰਾਂ ਨੂੰ ਖੁਸ਼ਹਾਲ ਬਣਾ ਸਕੀਏ। ਬਹੁਤ ਸਾਰੀਆਂ ਜ਼ਿੰਦਗੀਆਂ ਨਸ਼ੇ ਦੀ ਗਲਤਾਨ ਹੋ ਕੇ ਆਪ ਖਰਾਬ ਕਰ ਰਹੇ ਨੇ ਆਪਣੇ ਆਪ ਨੂੰ, ਆਪਣੇ ਪਰਿਵਾਰ ਵੀ ਦੁਖੀ ਨੇ, ਆਪ ਵੀ ਦੁਖੀ ਨੇ, ਪੈਸਾ ਤਾਂ ਖਰਾਬ ਹੋਣਾ ਹੀ ਹੋਣਾ। ਠੀਕ ਹੈ, ਧੰਨਵਾਦ, ਸਤਿ ਸ਼੍ਰੀ ਅਕਾਲ।